ਹਾਂਜੀ, ਕੀ ਹਾਲ ਆ ਸਾਰਿਆਂ ਨੂੰ? ਆਪਾਂ ਲੈ ਲਿਆ ਡਰੋਨ, ਨਵਾਂ ਖਡੌਣਾ ਆ ਗਿਆ ਤੇ ਅੱਜ ਜਿਹਦੇ ਕੋਲ ਟਾਈਮ ਹੈਗਾ। ਇਹ ਤਾਂ ਉਂਗਲ ਦੇ ਇਸ਼ਾਰੇ ਤੇ ਨੱਚਦਾ, ਤੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ। ਵੀ ਬਹੁਤ ਵਧੀਆ ਚੀਜ਼ ਆ, ਨਜ਼ਾਰਾ ਹੀ ਆ ਗਿਆ, ਮੌਜਾਂ ਹੀ ਮੌਜਾਂ, ਜਿਵੇਂ ਮਰਜ਼ੀ ਭੱਜੋ। ਇਹ ਕੀ ਹੋ ਗਿਆ? ਜਦੋਂ ਲੱਗਦਾ ਕਿ ਗੱਲ ਜੀ ਬਣ ਗਈ, ਕੋਈ ਨਾ ਕੋਈ ਬੰਦਾ ਉਹਨੂੰ ਭੰਬਲ ਭੂਸੇ ਪੈ ਹੀ ਜਾਂਦਾ ਉਸੇ ਵੇਲੇ। ਨਹੀਂ ਆ ਗਿਆ ਕੰਟਰੋਲ 'ਚ ਆ ਚੱਲਿਆ, ਬੈਕ ਟੂ ਨਾਰਮਲ। ਥੋੜ੍ਹੀ ਦੇਰ 'ਚ ਫੇਰ ਕੰਟਰੋਲ ਵਿੱਚ ਆ ਗਿਆ। ਕਾਸ਼ ਮੈਂ ਲੋਕਾਂ ਨੂੰ ਵੀ ਐਂ ਪ੍ਰੋਗਰਾਮ ਨਾਲ ਕੰਟਰੋਲ ਕਰ ਲੈਂਦਾ। ਕਾਸ਼ ਆਹ ਪ੍ਰੋਗਰਾਮ ਮੇਰੀ ਘਰ ਵਾਲੀ ਨੂੰ ਕੰਟਰੋਲ ਕਰਨ ਦੇ ਕੰਮ ਆ ਜਾਵੇ। ਮਦਦ ਲਈ ਚੰਗੇ ਬੰਦਿਆਂ ਦੀ ਘਾਟ ਨਹੀਂ, ਨੇੜੇ ਤੇੜੇ ਹੁੰਦੀ ਆ, ਵੇਖਣ ਵਾਲੀ ਅੱਖ ਚਾਹੀਦੀ ਆ। ਹੁਣ ਤਾਂ ਆਪਾਂ ਬਣ ਗਏ ਮਾਸਟਰ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਅੱਧਾ ਘੰਟਾ ਪਤਾ ਹੀ ਨਹੀਂ ਲੱਗਿਆ ਕਦੋਂ ਕਿੱਥੇ ਨਿਕਲ ਗਿਆ। ਆਹ ਮੇਰੇ ਪਿੱਛੇ ਜਿਹੜਾ ਹੈਗਾ ਫੁੱਟਬਾਲ ਗਰਾਊਂਡ ਆ, ਇਹ ਸਾਰਾ ਆਪਣੇ ਲਈ ਆ, ਕੋਈ ਹੋਰ ਨਹੀਂ। ਬੰਦਾ ਭੱਜਣ ਵਾਲਾ ਚਾਹੀਦਾ, ਗੋਡਿਆਂ ਦਾ ਗਰੀਸ ਨਾ ਮੁੱਕਿਆ ਹੋਵੇ। ਪਿਛਲੇ ਪੂਰੀ ਭੱਜ ਲਓ, ਗਾਂਹ ਨੂੰ ਭੱਜ ਲਓ, ਚੀਜ਼ ਹੀ ਬੜੀ ਨਜ਼ਾਰੇਦਾਰ ਆ। ਮੈਂ ਤਾਂ ਸਾਰਿਆਂ ਨੂੰ ਕਹੂੰਗਾ ਸਿੱਖ ਲਓ ਯਾਰ, ਕੋਈ ਲਿਮੀਟੇਸ਼ਨ ਹੈ ਹੀ ਨਹੀਂ। ਅਸਮਾਨ ਦੀਆਂ ਉਚਾਈਆਂ 'ਤੇ ਜਿੱਥੇ ਮਰਜ਼ੀ ਲੈ ਜਾਓ, ਤੁਹਾਡੀ ਮਰਜ਼ੀ ਆ। ਸੋਚ ਆ ਯਾਰ, ਜਿੱਥੇ ਤਾਈਂ ਤੁਹਾਡੀ ਸੋਚ ਲੈ ਕੇ ਜਾਂਦੀ ਹੈ, ਤੁਸੀਂ ਉੱਥੋਂ ਤਾਈਂ ਨੂੰ ਲੈ ਜਾਓ। ਇਹਦੇ ਨਾਲ ਹੁਣ ਕਾਫੀ ਕੰਫਰਟੇਬਲ ਜਿਹਾ ਮੈਂ ਹੋ ਗਿਆ। ਅਤੇ ਬੜਾ ਦੇਰ ਮਤਲਬ ਕਿ ਐਵੇਂ ਵਹਿਮ ਜਿਹਾ ਹੀ ਸੀਗਾ ਕਿ ਯਾਰ ਕੀ ਕਰਾਂਗੇ, ਸਿੱਖਾਂਗੇ ਨਹੀਂ ਸਿੱਖਾਂਗੇ, ਇਹਦੀ ਬੈਟਰੀ ਕਿੰਨੀ ਚੱਲੂਗੀ, ਬਹੁਤ ਸਾਰੇ ਸਵਾਲ ਸੀ ਮਨ 'ਚ। ਪਰ it's worth it. ਮੇਰੀ ਖੁਸ਼ੀ ਦਾ ਕੋਈ ਟਿਕਾਣਾ ਹੈ ਹੀ ਨਹੀਂ ਆ। ਨਵਾਂ ਖਿਡੌਣਾ ਮਿਲ ਗਿਆ, ਹੁਣ ਨਹੀਂ ਆਪਾਂ ਘਰੇ ਵੜਦੇ ਛੇਤੀ ਕਿਤੇ। ਜੇ ਮੈਂ ਸਿੱਖ ਸਕਦਾ ਤਾਂ ਯਾਰ ਕੋਈ ਵੀ ਸਿੱਖ ਸਕਦਾ। ਸਿੱਖਣ ਲਈ ਬਹੁਤ ਹੀ ਵਧੀਆ ਚੀਜ਼ ਆ। ਪੰਛੀ ਵਾਂਗ ਜਿਵੇਂ ਨਾ ਬਰਡਸ ਆਈ ਵਿਊ ਹੁੰਦੀ ਆ, ਜਿੰਨੀ ਮਰਜ਼ੀ ਉੱਤੇ ਨੂੰ ਲੈ ਜਾਓ ਅਤੇ ਜਿਹੜੀ ਮਰਜ਼ੀ ਵਿਊ ਲਓ।